ਲਓ ਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਮੈਂ ਤੁਹਾਡਾ ਆਪਣਾ ਗੁਰਨੈਬ ਸਾਜਨ ਦਿਉਣ। ਸੋ ਛੇ ਦਿਨ ਹੋ ਗਏ ਅੱਜ ਮੈਨੂੰ ਕੈਨੇਡਾ ਦੇ ਸ਼ਹਿਰ ਐਡਮਿੰਟਨ ਆਇਆਂ ਨੂੰ, ਮੇਰੀ ਬੇਟੀ, ਜਵਾਈ ਤੇ ਦੋਹਤੀ ਕੋਲ। ਮੇਰੀ ਧਰਮ ਪਤਨੀ ਵੀ ਨਾਲ ਹੀ ਆਏ ਹੋਏ ਸੀ। ਸੋ ਕਈ ਦਿਨ ਤਾਂ ਮੌਸਮ ਦੇ ਬਦਲਾਅ ਕਰਕੇ ਸਿਹਤ ਕੁਝ ਠੀਕ ਨਹੀਂ ਸੀ, ਘਰ ਹੀ ਜ਼ਿਆਦਾ ਰਿਹਾ ਅਤੇ ਅੱਜ ਕੁਛ ਬਾਹਰ ਜਾਣ ਦਾ ਸਬੱਬ ਬਣਿਆ ਮੇਰੇ ਜਵਾਈ ਸੁਖਦੀਪ ਦਾ ਉੱਧਰ ਨਾਲ। ਸੋ ਕੱਲ੍ਹ ਦੀ ਬਰਫ਼ ਪੈ ਰਹੀ ਹੈ ਇੱਥੇ ਐਡਮਿੰਟਨ ਅਤੇ ਉਹਦੇ ਕਰਕੇ ਘਰੋਂ ਨਿਕਲਣਾ ਵੀ ਬਹੁਤ ਔਖਾ ਸੀ ਅਤੇ ਪਰ ਅੱਜ ਕੁਝ ਇੱਥੋਂ ਸੌ ਕਿਲੋਮੀਟਰ ਦੇ ਦਾਇਰੇ ਦੇ ਅੰਦਰ ਅੰਦਰ ਅਸੀਂ ਗੱਡੀ 'ਤੇ ਜਾ ਕੇ ਆਏ ਹਾਂ। ਕਹਿੰਦੇ ਨੇ ਉਹ ਜਿਹਦੇ ਕੋਲ ਗੱਡੀ ਨਹੀਂ, ਉਹ ਇੱਥੋਂ ਅਪਾਹਜ ਹੀ ਸਮਝਿਆ ਜਾਂਦਾ ਅਤੇ ਪੈਦਲ ਵਿਅਕਤੀ ਦੀ ਇੱਥੇ ਬੜੀ ਪੁੱਛ ਗਿੱਛ ਹੈ। ਇੱਕ ਰਸਤੇ ਬਣੇ ਆ ਸੜਕਾਂ ਦੇ ਦੋਨੇ ਪਾਸੇ, ਪੈਦਲ ਕੋਈ ਵਿਅਕਤੀ ਜਾਂਦਾ ਤਾਂ ਉਹਦਾ ਬੜਾ ਸਤਿਕਾਰ ਕੀਤਾ ਜਾਂਦਾ ਅਤੇ ਜਦੋਂ ਚੌਂਕ ਚੁਰਾਹਿਆਂ 'ਚ ਜਦੋਂ ਉਹ ਗੁਜ਼ਰਦਾ ਤਾਂ ਉਹਨੂੰ ਪਹਿਲ ਦਿੱਤੀ ਜਾਂਦੀ ਹੈ, ਫੇਰ ਗੱਡੀਆਂ ਦੋਨੇ ਪਾਸੇ ਜਾਂਦੀਆਂ, ਭਾਵੇਂ ਚਾਹੇ ਕਿੱਡੀ ਵੀ ਕਰੋੜਾਂ ਦੀ ਗੱਡੀ ਹੋਵੇ, ਪਰ ਪੈਦਲ ਜਾਣ ਵਾਲੇ ਵਿਅਕਤੀ ਦੇ ਇੱਧਰਲੇ ਪਾਸੇ ਖੜ੍ਹ ਜਾਂਦੀ ਹੈ। ਭਾਵੇਂ ਦੋਨੋਂ ਪਾਸੇ ਗੱਡੀਆਂ ਹੋਣ ਤਾਂ ਪਰ ਪੈਦਲ ਵਿਅਕਤੀ ਆਪਣੀ ਮਰਜ਼ੀ ਨਾਲ ਜਾ ਸਕਦਾ। ਪਰ ਜਿੱਥੇ ਬੱਤੀਆਂ, ਉੱਥੇ ਪੈਦਲ ਵਿਅਕਤੀ ਨੂੰ ਵੀ ਰੂਲਾਂ ਦੀ ਪਾਲਣਾ ਪੈਂਦੀ ਹੈ, ਟਰੈਫਿਕ ਨਿਯਮਾਂ ਦੀ। ਉੱਥੇ ਜਦੋਂ ਉਹਦੀ ਪੈਦਲ ਜਾਣ ਵਾਲੀ ਪੱਟੀ ਬਣੀ ਹੈ, ਉੱਥੇ ਜਦੋਂ ਉਹਦਾ ਟਾਈਮ ਆਉਂਦਾ, ਜਦੋਂ ਉੱਧਰਲੇ ਪਾਸਿਓਂ ਇੱਕ ਬਟਨ ਬਣਿਆ, ਉਹ ਉੱਥੇ ਖੜ੍ਹਨ ਸਾਰ ਨੱਪ ਦਿੰਦਾ ਅਤੇ ਜਦੋਂ ਉਹ ਟਾਈਮ ਆਉਂਦਾ, ਯਾਨੀ ਕਿ ਪੈਦਲ ਜਾਣ ਦਾ ਇੱਕ ਵਾਈਟ ਨਿਸ਼ਾਨ ਜਿਹਾ ਆਉਂਦਾ ਪੈਦਲ ਚੱਲਣ ਦਾ, ਉਦੋਂ ਉੱਥੋਂ ਗੁਜ਼ਰਨਾ ਹੁੰਦਾ, ਦੋਨੇ ਪਾਸੇ ਗੱਡੀਆਂ ਫਿਰ ਵੀ ਖੜ੍ਹ ਜਾਂਦੀਆਂ। ਵਧੀਆ ਲੱਗਿਆ ਕਿਉਂਕਿ ਸਾਡੇ ਅਸੀਂ ਜਦੋਂ ਸਾਡੇ ਦੇਸ਼ 'ਚ, ਸਾਡੇ ਪੰਜਾਬ 'ਚ ਗੁਜ਼ਰਦੇ ਹਾਂ ਤਾਂ ਪੈਦਲ ਜਾਣ ਵਾਲੇ ਵਿਅਕਤੀ ਨੂੰ ਸਾਈਕਲ ਵਾਲਾ ਸਿੱਟ ਜਾਂਦਾ, ਸਾਈਕਲ ਵਾਲੇ ਨੂੰ ਮੋਟਰਸਾਈਕਲ ਵਾਲਾ ਸਿੱਟ ਜਾਂਦਾ, ਮੋਟਰਸਾਈਕਲ ਵਾਲੇ ਨੂੰ ਕਾਰ ਵਾਲਾ ਸਿੱਟ ਜਾਂਦਾ, ਕਾਰ ਵਾਲੇ ਨੂੰ ਟਰੱਕ ਵਾਲਾ ਅਤੇ ਟਰੱਕ ਵਾਲੇ ਨੂੰ ਤੋਂ ਬਾਅਦ ਟਰਾਲੇ ਵਾਲੇ। ਸੋ ਇੱਥੇ ਰੂਲ ਮੈਨੂੰ ਵਧੀਆ ਲੱਗੇ ਕਿਉਂਕਿ ਪੈਦਲ ਵਿਅਕਤੀ ਦੀ ਜ਼ਿਆਦਾ ਪੁੱਛ ਗਿੱਛ ਹੈ। ਕਰੋੜਾਪਤੀ ਆਪਣੇ ਥਾਂ ਹੋਣਗੇ, ਪਰ ਜੋ ਪੈਦਲ ਜਾਂਦਾ ਉਹਦਾ ਸਤਿਕਾਰ ਜ਼ਿਆਦਾ। ਕੁਝ ਗੱਲਾਂ ਮੈਨੂੰ ਬਹੁਤ ਵਧੀਆ ਲੱਗੀਆਂ।
ਬਾਕੀ ਇੱਥੇ ਟਰੈਫਿਕ ਨਿਯਮਾਂ ਦੀ ਪਾਲਣਾ ਤਾਂ ਕਰਨੀ ਹੀ ਪੈਂਦੀ ਹੈ। ਇਹ ਨਹੀਂ ਵੀ ਟਰੈਫਿਕ ਅਮੀਰ ਲਈ ਹੋਰ ਆ ਅਤੇ ਆਮ ਲੋਕਾਂ ਲਈ ਹੋਰ ਆ, ਸਭ ਲਈ ਇੱਕੋ ਹੀ ਆ।
ਜ਼ਮੀਨ ਆ
ਅਤੇ ਜਿਵੇਂ ਅਸੀਂ ਜੇਬ 'ਚ ਮੰਤਰੀ ਪਾ ਕੇ ਪੰਜਾਬ 'ਚ ਘੁੰਮਦੇ ਹਾਂ ਵੀ ਆਹ ਸਾਡਾ ਮੰਤਰੀ ਨਾਲ ਗੱਲ ਕਰੋ ਜੀ, ਫਿਰ ਗਲਤੀ ਹੈ ਸਾਡੀ ਤਾਂ ਮਾਫ ਹੋ ਜੂਗੀ, ਇੱਥੇ ਕੋਈ ਇਹੋ ਜਿਹੀ ਗੱਲ ਨਹੀਂ।
ਗਿਣਤੀ ਕਰਨੀ
ਉਵੇਂ ਵੀ ਜਾਂਦਾ ਕਰਾਹਾ ਦਿੰਦਾ ਨੇ, ਆਪਾਂ ਕਰਾਹ ਦਿੰਦੇ ਆ, ਪੱਧਰਾ ਕਰ ਦਿੰਦੇ ਆ, ਇਹ ਨਹੀਂ ਕਰ ਸਕਦੇ।
ਬਾਕੀ ਜਿੰਨੀਆਂ ਬੱਤੀਆਂ ਬਣੀਆਂ ਨਾ ਉੱਥੇ ਬੱਤੀਆਂ 'ਤੇ ਕਿਸੇ ਤਰ੍ਹਾਂ ਦੀ ਵੀ ਕੋਈ ਟਰੈਫਿਕ ਮੁਲਾਜ਼ਮ ਨਹੀਂ ਮੈਨੂੰ ਦੇਖਣ ਨੂੰ ਮਿਲਿਆ। ਅਸੀਂ ਸੌ ਕਿਲੋਮੀਟਰ ਦਾ ਰਸਤਾ ਤੈਅ ਕਰ ਆਏ ਹਾਂ ਗੱਡੀ 'ਤੇ, ਕਿਸੇ ਤਰ੍ਹਾਂ ਦਾ ਵੀ ਉੱਥੇ ਇਹ ਮੰਨ ਲਓ ਜਿਹੜੀ ਬੱਤੀਆਂ 'ਤੇ ਮੁਲਾਜ਼ਮ ਨਹੀਂ ਦੇਖੇ ਗਏ।
ਵੀ ਹਾਂ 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 ਅੱਛਾ, ਅੱਛਾ, ਹਾਂਜੀ। ਕੁਦਰਤ ਦਾ ਛੇੜਛਾੜ ਨਹੀਂ ਕਰਦੇ ਜਿਹੜੀ ਕੁਦਰਤ
ਜਦੋਂ ਤੁਸੀਂ ਗਲਤੀ ਕਰਦੇ ਹੋ ਤਾਂ ਉਸ ਸਮੇਂ ਹੀ ਟਰੈਫਿਕ ਮਲ ਦੀ ਗੱਡੀ ਹੈ ਜਿਹੜੀ ਉਹ ਤੁਹਾਡੇ ਮਗਰ ਲੱਗ ਜਾਏਗੀ ਅਤੇ ਤੁਹਾਨੂੰ ਇੱਕ ਥਾਂ ਰੋਕ ਲਊਗੀ, ਪਰ ਤੁਸੀਂ ਗੱਡੀ 'ਚੋਂ ਬਾਹਰ ਨਹੀਂ ਆ
ਤੇ
ਹਲੇ ਆਹ ਕਣਕ ਹੋਣੀ ਹੈ ਇੱਥੇ ਨਾ, ਪਹਿਲਾਂ
ਸਕਦੇ, ਕਿਉਂਕਿ ਗੱਡੀ ਦੇ ਅੰਦਰ ਬੈਠਿਆਂ ਨੂੰ ਹੀ ਤੁਹਾਨੂੰ ਟਰੈਫਿਕ ਮੁਲਾਜ਼ਮਾਂ ਨੇ ਗਲਤੀ ਦਾ ਅਹਿਸਾਸ ਕਰਾ ਦੇਣਾ ਅਤੇ ਉੱਥੋਂ ਤੁਹਾਡੀ ਟਿਕਟ ਕੱਟੀ ਜਾਣੀ ਹੈ।
ਤਾਂ ਬੀਜਿਆ ਨਹੀਂ ਅਜੇ ਕੁਛ। ਇੱਕ ਪੱਧਰ ਦੀ
ਅਤੇ ਟਿਕਟ ਕੱਟੀ ਮਾੜੀ ਮੋਟੀ ਗੱਲ ਨਹੀਂ, ਜਦੋਂ ਟਿਕਟ ਕੱਟਦੇ ਆ ਯਾਨੀ ਜੁਰਮਾਨਾ, ਆਪਣੇ ਮਾਇਨਿਆਂ 'ਚ ਤਾਂ ਜੁਰਮਾਨਾ ਕਹਿੰਦੇ ਆ, ਚਲਾਨ ਕਹਿੰਦੇ ਆ, ਇੱਥੇ ਟਿਕਟ ਕੱਟੀ ਜਾਈ ਕਹਿੰਦੇ ਆ। ਅਤੇ ਟਿਕਟ ਜਦੋਂ ਕੱਟੀ ਗਈ ਅਤੇ ਉਹਦੇ 'ਚ ਫਿਰ ਤੁਹਾਨੂੰ ਤੁਹਾਡਾ ਜਿਹੜਾ ਲਾਇਸੈਂਸ ਆ ਨਾ ਅਤੇ ਉਹਦੇ ਉਹਦੇ 'ਤੇ ਅਸਰ ਪੈਂਦਾ, ਉਹਦੇ ਦੋ ਤਿੰਨ ਚਾਰ ਸੈਂਟ ਉਹਦੇ 'ਤੇ ਜਦੋਂ ਉਹ ਲੱਗਦੇ ਆ ਨਾ ਅਤੇ ਉਹ ਦੋ ਦੋ ਸਾਲ ਸਾਲ ਨਹੀਂ ਅਜੇ ਸੈੱਟ ਆਉਂਦਾ, ਫਿਰ ਉਹਨੂੰ ਉਹ ਸਜ਼ਾ ਭੁਗਤਣੀ ਪੈਂਦੀ ਹੈ।
ਹਾਂ ਇਹ ਕਿੱਥੇ
ਐਕਸੀਡੈਂਟ ਹੋ ਜਾਂਦਾ।
ਸੋ ਮੈਨੂੰ ਵਧੀਆ ਲੱਗਿਆ ਜਦੋਂ ਇੱਕ ਬੜੀ ਸ਼ਾਂਤਮਈ, ਕਿਤੇ ਹਾਰਨ ਹਾਰਨ ਤਾਂ ਇੱਕ ਗਾਲ ਹੀ ਸਮਝਿਆ ਜਾਂਦਾ ਹਾਰਨ ਦੋਸਤੋ।
ਅੱਛਾ, ਇਹ ਕੈਮਰੇ ਤੋਂ ਪਤਾ ਲੱਗ ਜਾਂਦਾ। ਇਹ ਤਾਂ ਹੁਣ ਆਪਣੇ ਵੀ ਚੱਲ ਇਹ ਲਾਉਣ ਲੱਗ ਗਏ।
ਸੋ ਇਹ ਗੱਲਾਂ ਜਦੋਂ ਕਿਸੇ ਨੇ ਤੁਸੀਂ ਇੱਕ ਆਪਦੀ ਰਸਤੇ ਜਾ ਰਹੇ ਹੋ, ਤੁਹਾਨੂੰ ਕੋਈ ਕੱਟ ਦੂਜੀ ਸਾਈਡ ਵਾਲੇ ਨੂੰ ਲੱਗਦਾ ਵੀ ਇਹ ਗੱਡੀ ਘੱਟ ਸਪੀਡ 'ਤੇ ਆ, ਮੈਂ ਅੱਗੇ ਜਾਣਾ, ਤਾਂ ਉਹ ਬਕਾਇਦਾ ਤੁਹਾਡੇ ਬਰਾਬਰ ਆ ਕੇ ਅਤੇ ਅੱਗੇ ਆ ਕੇ ਇੰਡੀਕੇਟਰ ਦੇਊਗਾ ਤੁਹਾਨੂੰ ਅਤੇ ਉਹ ਆਪਦੀ ਅੱਗੇ ਤੁਹਾਡੇ ਤੋਂ ਹੋ ਜਾਊਗਾ, ਕੋਈ ਹੀਲ ਹੁਜਤ ਨਹੀਂ।
ਨਹੀਂ ਆਈ ਨਹੀਂ ਹੁੰਦੀ ਹੈ ਨਾ। ਵਾਕਈ ਗੱਲ ਆ, ਜੇ ਸੋਚਿਆ ਅਸੀਂ ਇਹਦੇ ਹੁੰਦੇ ਆ ਟਿੱਬਿਆਂ ਨੂੰ ਵੀ ਕਰਾਹ ਕੇ ਪੱਧਰਾ ਕਰ ਲਿਆ। ਤੇ।
ਕਿਆ ਮੰਨ ਲਓ ਮਾਹੌਲ ਆ ਇੱਥੇ ਜਿਹੜਾ ਦੇਖਿਆ, ਟਰੈਫਿਕ ਨਿਯਮਾਂ ਦੀ ਪਾਲਣਾ ਬਹੁਤ ਵਧੀਆ। ਐਡੇ ਐਡੇ ਨੈਸ਼ਨਲ ਹਾਈਵੇ ਉੱਪਰੋਂ ਅਸੀਂ ਗੁਜ਼ਰੇ ਹਾਂ ਅਤੇ ਬਹੁਤ ਵਧੀਆ ਲੱਗਿਆ। ਉਹ ਨੈਸ਼ਨਲ ਹਾਈਵੇ ਦੀਆਂ ਤਸਵੀਰਾਂ ਵੀ ਤੁਹਾਨੂੰ ਇਹਦੇ ਵਿੱਚ ਹੀ ਦਿਖਾਊਂਗਾ ਵੀਡੀਓ ਦੇ। ਜੇ ਕੋਈ ਵੈਸੇ ਤਾਂ ਸੜਕ ਹਾਦਸੇ ਬਹੁਤ ਘੱਟ ਹੁੰਦੇ ਆ ਸਾਡੇ ਤਾਂ, ਜਦੋਂ ਦੇਖਦੇ ਹਾਂ ਪੰਜਾਬ ਦੀਆਂ ਸੜਕਾਂ 'ਤੇ ਭਾਵੇਂ ਕਿੱਡੇ ਕਿੱਡੇ, ਇਹ ਨਹੀਂ ਮੇਰਾ ਨਿੰਦਣਾ ਭਿੰਡਣਾ ਭੰਡਣਾ ਨਹੀਂ ਕੋਈ ਗੱਲਬਾਤ, ਮੈਂ ਆਪਦੇ ਦੇਸ਼ ਨੂੰ ਜਿਹਦੇ ਮੁਲਕ ਦਾ ਖਾਈਏ ਉਹਦਾ ਬੁਰਾ ਨਹੀਂ ਮੰਗੀਦਾ। ਅਤੇ ਪਰ ਉੱਥੇ ਭਾਵੇਂ ਨੈਸ਼ਨਲ ਹਾਈਵੇ ਬਣ ਗਏ ਆ, ਕਿੱਡੇ ਕਿੱਡੀਆਂ ਚੌੜੀਆਂ ਸੜਕਾਂ ਬਣ ਗਈਆਂ, ਪਰ ਐਕਸੀਡੈਂਟ ਫਿਰ ਵੀ ਹੋ ਰਹੇ ਆ। ਮੈਂ ਇੰਨੇ ਸਮੇਂ 'ਚ ਕੋਈ ਇਹੋ ਜਿਹੀ ਹਰਕਤ ਹੀ ਨਹੀਂ ਦੇਖੀ ਇੱਥੇ ਲੋਕਾਂ ਦੀ ਵੀ ਜਿਹੜੇ ਆਪਣੇ ਆਪ ਤੁਰੇ ਜਾਂਦੇ ਆ। ਅਤੇ ਜਦੋਂ ਜੇ ਕੋਈ ਐਕਸੀਡੈਂਟ ਹੋ ਵੀ ਜਾਵੇ ਕਿਸੇ ਤਰ੍ਹਾਂ ਦੀ ਗਲਤੀ ਨਾਲ, ਅਣਗਹਿਲੀ ਨਾਲ, ਤਾਂ ਉਹ ਕਿਸੇ ਦੇ ਤੁਸੀਂ ਥੱਪੜ ਵੀ ਨਹੀਂ ਮਾਰ ਸਕਦੇ।
ਗਲਤੀ ਭਾਵੇਂ ਤੁਹਾਡੀ ਆ, ਤੁਸੀਂ ਬਕਾਇਦਾ ਜਦੋਂ ਗਲਤੀ ਕੋਈ ਕਰਦਾ ਤਾਂ ਉਹਦੇ ਦੋਨੇ ਤਰ੍ਹਾਂ ਦੇ ਨੰਬਰਾਂ ਦੇ ਉਹਨਾਂ ਦੇ ਜਿਹੜੇ ਆ ਕੋਈ ਤਸਵੀਰਾਂ ਲੈ ਲਈਆਂ ਜਾਂਦੀਆਂ, ਉਹਨਾਂ ਦੀ ਗੱਡੀ ਦੇ ਜਿਹੜੇ ਕਾਗਜ਼ ਪੱਤਰ, ਅਤੇ ਜੇ ਜ਼ਿਆਦਾ ਗਲਤੀ ਹੁੰਦੀ ਹੈ ਤਾਂ ਨੌ ਸੌ ਗਿਆਰਾਂ ਨੰਬਰ ਸ਼ਾਇਦ ਮੈਨੂੰ ਲੱਗਦੀ ਉਹ 'ਤੇ ਪੁਲਿਸ ਅਤੇ ਜਿਹੜੇ ਮੁਲਾਜ਼ਮਾਂ ਨੂੰ ਬੁਲਾਇਆ ਜਾਂਦਾ ਅਤੇ ਫਿਰ ਵੀ ਉੱਥੇ ਕਿਸੇ ਤਰ੍ਹਾਂ ਦੀ ਮੰਨ ਲਓ ਉਹ ਨਹੀਂ ਕੀਤਾ ਜਾਂਦਾ ਵੀ ਤੁਸੀਂ ਕੁੱਟਮਾਰ ਕਰੋਗੇ ਕਿਸੇ ਦੀ, ਜਾਂ ਰਾੜਾਂ ਕੱਢ ਕੇ ਜਾਂ ਕੋਈ ਹਥਿਆਰ ਕੱਢ ਕੇ ਤੁਸੀਂ ਇੱਕ ਦੂਜੇ 'ਤੇ ਹਮਲਾ ਕਰ ਦਿਓਗੇ। ਵਾਇਲੈਂਸ, ਹਮਲਾਵਰ ਰੁੱਖ ਤਾਂ ਇੱਥੇ ਹੈ ਹੀ ਨਹੀਂ। ਹਾਂ, ਵੈਸੇ ਵੀ ਹੁੰਦੇ ਆ, ਸਾਰੇ ਤਰ੍ਹਾਂ ਦੀ ਦੁਨੀਆ ਹੀ ਆ, ਮੈਂ ਇਹ ਨਹੀਂ ਕਹਿੰਦਾ ਵੀ ਇੱਥੇ ਲੋਕ ਕੋਈ ਮਾੜੇ ਨਹੀਂ, ਅਨਸਰ ਨਹੀਂ, ਕ੍ਰਾਈਮ ਨਹੀਂ ਹੋ ਰਿਹਾ ਹੁੰਦਾ, ਪਰ ਇਹ ਨਹੀਂ ਵੀ ਥੋੜ੍ਹਾ ਬਹੁਤ ਘੱਟ ਦੇਖਣ ਨੂੰ ਮਿਲਦਾ, ਮੈਨੂੰ ਤਾਂ ਮਿਲਿਆ ਨਹੀਂ ਓਨੇ ਦਿਨਾਂ ਦਾ। ਅਤੇ ਹੁੰਦਾ ਵੀ ਹੋਊਗਾ ਵੈਸੇ, ਲੋਕ ਸ਼ਰਾਬਾਂ ਵੀ ਪੀਂਦੇ ਹੋਣਗੇ, ਹੁੜਦੰਗ ਵੀ ਮਚਾਉਂਦੇ ਹੋਣਗੇ ਸੜਕਾਂ 'ਤੇ, ਉਹ ਲੋਕ ਵੀ ਹੁੰਦੇ ਆ। ਟਰੈਫਿਕ ਨਿਯਮਾਂ ਦੀ ਪਾਲਣਾ ਕਰਨ ਦੀ ਬਜਾਏ ਟਰੈਫਿਕ ਨਿਯਮਾਂ ਦੀ ਤੋੜਦੇ ਵੀ ਆ, ਉਹ ਵੀ ਹੋਣਗੇ, ਮੈਂ ਨਹੀਂ ਦੇਖੇ ਜੀ। ਮੰਨ ਲਓ ਇਹ ਜਿਹੜੀਆਂ ਗੱਲਾਂ ਦੇਖਣ ਨੂੰ ਮਿਲੀਆਂ, ਸਾਡੀਆਂ ਸੜਕਾਂ 'ਤੇ ਥੋੜ੍ਹੀ ਵਾਰ ਚਲੇ ਜਾਈਏ ਤਾਂ ਕੋਈ ਨਾ ਕੋਈ ਹਾਦਸਾ ਵਾਪਰਿਆ ਹੁੰਦਾ, ਇਸ ਹਾਦਸਾ ਅਣਗਹਿਲੀ ਨਹੀਂ ਵਾਪਰਿਆ ਜਾਂਦਾ। ਅਤੇ ਇੱਥੇ ਮੈਂ ਸੌ ਕਿਲੋਮੀਟਰ ਦਾ ਰਸਤਾ ਤਾਂ ਅੱਜ ਡੇਢ ਸੌ ਕਿਲੋਮੀਟਰ ਦਾ ਰਸਤਾ ਤੈਅ ਕਰਕੇ ਆਇਆ ਆਸ ਪਾਸ, ਅਤੇ ਉੱਥੇ ਮੈਨੂੰ ਨਹੀਂ ਲੱਗਿਆ ਕੋਈ ਵੀ ਕਿਸੇ ਤਰ੍ਹਾਂ ਦਾ ਹਾਰਨ ਵੀ ਮਾਰਿਆ ਹੋਵੇ ਕਿਸੇ ਨੇ ਵੀ ਤੂੰ ਗੱਡੀ ਘੱਟ ਤੇਜ਼ ਸਪੀਡ 'ਤੇ ਕਿਉਂ ਲਿਜਾਂਦਾ, ਮੈਂ ਅੱਗੇ ਲੰਘਣਾ। ਅਤੇ ਉਹ ਅੱਗੇ ਲੰਘਣਾ ਤਾਂ ਉਹਨਾਂ ਨੇ ਆਪਦੀ ਲਾਈਨ 'ਚੋਂ ਹੋ ਕੇ ਅਤੇ ਅੱਗੇ ਇੰਡੀਕੇਟਰ ਦੇ ਦੇਣਾ ਅਤੇ ਉਹ ਆਪਦੀ ਲਾਈਨ 'ਚ ਉੱਥੇ ਅੱਗੇ ਜਾ ਕੇ ਤੁਰੇ ਜਾਂਦੇ ਆ। ਕੋਈ ਕਿਸੇ ਨੂੰ ਕੋਈ ਵਿਰੋਧ ਨਹੀਂ, ਕੋਈ ਜਿੱਦ ਜਿੱਦ ਕੇ ਗੱਡੀਆਂ ਨਹੀਂ ਭਜਾਉਂਦੇ ਦੋਸਤੋ। ਸੋ ਮੈਨੂੰ ਕੈਨੇਡਾ ਦੇ ਜਿਹੜੇ ਇਹ ਰੂਲ ਆ ਇਹਨਾਂ ਦੇ ਸਰਕਾਰ ਦੇ, ਇਹ ਬਹੁਤ ਵਧੀਆ ਲੱਗੇ ਆ। ਅੱਜ ਤੁਹਾਨੂੰ ਮੈਂ ਇੰਨਾ ਹੀ ਕਹੂੰਗਾ, ਸਮੇਂ ਸਮੇਂ 'ਤੇ ਤੁਹਾਡੇ ਨਾਲ ਮੈਂ ਗੱਲ ਕਰਦਾ ਰਹੂੰਗਾ। ਅਤੇ ਬਾਕੀ ਦੋਸਤੋ, ਮੈਂ ਇੱਥੇ ਐਡਮਿੰਟਨ ਆਇਆ, ਇੱਧਰ ਸਮਰ ਸਾਈਡ ਆ ਸ਼ਾਇਦ ਮੇਰਾ ਜਿਹੜਾ ਏਰੀਆ ਸਮਰ ਸਾਈਡ 'ਤੇ ਇੱਥੇ ਆਇਆ। ਅਤੇ ਬਾਕੀ ਕੋਈ ਵੀ ਪੰਜਾਬ 'ਚੋਂ ਜਾਂ ਕੋਈ ਮੇਰਾ ਦੋਸਤ ਆਏ ਆ ਤਾਂ ਇੱਥੇ ਉਹ ਜ਼ਰੂਰ ਮੇਰੇ ਨਾਲ ਸੰਪਰਕ ਕਰਨ, ਭਾਵੇਂ ਉਹ ਐਡਮਿੰਟਨ 'ਚ ਆਏ ਆ ਅਤੇ ਚਾਹੇ ਉਹ ਉਹ ਕਿਸੇ ਹੋਰ ਇੱਥੇ ਆਪਣੇ 'ਚ ਸ਼ਹਿਰ 'ਚ ਸਟੇਟ 'ਚ ਆਏ ਹੋਣਗੇ, ਉਹ ਮੇਰੇ ਨਾਲ ਜ਼ਰੂਰ ਸ ਸੰਪਰਕ ਕਰਨ, ਕਿਉਂਕਿ ਮੈਂ ਇੱਥੇ ਆਇਆ ਤਾਂ ਮੈਂ ਕੁਛ ਲੈ ਕੇ ਜਾਣਾ ਇੱਥੋਂ ਅਤੇ ਕੁਛ ਦੇ ਕੇ ਜਾਣਾ ਸਾਡੇ ਪੰਜਾਬ ਵਾਸੀਆਂ ਨੂੰ, ਕਿਉਂਕਿ ਮੇਰੀ ਮੇਰਾ ਸੁਭਾਅ ਜਿਹੜਾ ਉਹਦੇ ਅਨੁਸਾਰ ਮੈਂ ਕੁਛ ਨਾ ਕੁਛ ਗਿਆਨ ਵੇਖੋ ਜਿੰਨਾ ਮਰਜ਼ੀ ਸਾ ਇੱਕ ਦੂਜੇ ਨਾਲ ਸਾਂਝਾ ਕਰਨਾ ਉਹ ਬਹੁਤ ਵੱਡੀ ਗੱਲ ਹੁੰਦੀ ਹੈ, ਉਹ ਘੱਟ ਹੀ ਹੁੰਦਾ ਜਿੰਨਾ ਆਪਾਂ ਸਾਂਝਾ ਕਰ ਲਈਏ। ਸੋ ਮੈਂ ਚਾਹੁੰਦਾ ਵੀ ਅੱਜ ਜਿਹੜਾ ਮੈਂ ਇੱਥੇ ਆਇਆ ਤਾਂ ਕੁਛ ਨਾ ਕੁਛ ਤੁਹਾਡੇ ਲਈ ਕੁਛ ਕਰਕੇ ਜਾਵਾਂ, ਯਾਨੀ ਕਿ ਜੋ ਮੈਨੂੰ ਕੁਛ ਗੱਲਾਂ ਲੱਗਦੀਆਂ ਚੰਗੀਆਂ ਲੱਗਦੀਆਂ ਉਹਨਾਂ ਨੂੰ ਅੱਗੇ ਲੈ ਕੇ ਆਵਾਂ, ਉਹ ਗੱਲਾਂ ਆਪਣੇ ਕੋਈ ਫਰਕ ਆਪਣੇ ਦੇਸ਼ ਦਾ ਅਤੇ ਇਸ ਦੇਸ਼ ਦੇ ਕੋਈ ਨਿਯਮ, ਟਰੈਫਿਕ ਨਿਯਮ ਹੋਣ, ਚਾਹੇ ਚਾਹੇ ਸਿੱਖਿਆ ਹੋਵੇ, ਚਾਹੇ ਸਿਹਤ ਸਹੂਲਤਾਂ ਹੋਣ, ਚਾਹੇ ਸੰਗੀਤ ਹੋਵੇ ਅਤੇ ਚਾਹੇ ਫਿਲਮਾਂ ਹੋਣ, ਕੁਛ ਵੀ ਹੋਵੇ, ਤਾਂ ਉਹ ਮੈਂ ਕੋਸ਼ਿਸ਼ ਕਰੂੰਗਾ ਵੀ ਇੱਥੇ। ਵੈਸੇ ਮੇਰੇ ਕੋਲ ਸੋਰਸ ਨਹੀਂ, ਕਿਉਂਕਿ ਮੇਰੇ ਕੋਲ ਗੱਡੀਆਂ ਹੈ ਨਹੀਂ, ਮੇਰੇ ਕੋਲ ਕੋਈ ਪੈਸਾ ਹੈ ਨਹੀਂ ਵੀ ਜਿਹੜਾ ਮੇਰੇ ਕੋਲ ਇੰਨਾ ਪੈਸਾ। ਅਤੇ ਮੈਂ ਤਾਂ ਕਿਤਾਬ ਲੈ ਕੇ ਆਇਆ, ਮੇਰੀ ਜਿਹੜੀ ਕਰਜ਼ਾ ਚੁੱਕ ਕੇ ਕਿਤਾਬ ਇੱਕ ਮੈਂ ਰਿਲੀਜ਼ ਕੀਤੀ ਹੈ ਪੰਜਾਬ 'ਚ, ਉਹ ਲੈ ਕੇ ਆਇਆ। ਪਤਾ ਨਹੀਂ ਮੈਨੂੰ, ਮੈਂ ਸੁ ਸੁਪਨੇ ਤਾਂ ਸੰਜੋਏ ਆ ਵੀ ਸਰੀ 'ਚ ਚਲਾ ਜਾਊਂਗਾ, ਉੱਥੇ ਪੰਜਾਬ ਭਵਨ ਆ, ਉੱਥੇ ਮੇਰੀ ਕਿਤਾਬ ਰਿਲੀਜ਼ ਹੋਵੇ। ਕੱਲ੍ਹ ਸ ਮੇਰੇ ਮਿੱਤਰ ਹਰਬੰਸ ਸਿੰਘ ਬੁੱਟਰ ਤੁੰਗਵਾਲੀ ਵਾਲੇ, ਸਾਡੇ ਪਰਮ ਮਿੱਤਰ, ਇੱਥੇ ਪੰਜਾਬੀ ਅਖਬਾਰ ਨਾਂ ਦਾ ਇੱਕ ਅਖਬਾਰ ਕੱਢਦੇ ਆ ਕੈਲਗਰੀ ਤੋਂ, ਉਹਨਾਂ ਨਾਲ ਗੱਲ ਵੀ ਹੋਈ ਆ ਅਤੇ ਉਹਨਾਂ ਨੇ ਮੰਨ ਲਓ ਕੋਲੇ ਵੀ ਮੈਂ ਅਗਲੇ ਦਿਨਾਂ 'ਚ ਜਾਣਾ ਅਤੇ ਉਹਨਾਂ ਨੇ ਵੀ ਮੇਰਾ ਸਵਾਗਤ ਕੀਤਾ ਵੀ ਤੁਸੀਂ ਮੇਰੇ ਕੋਲੇ ਆਓ। ਅਤੇ ਤਾਂ ਕਰਕੇ ਦੋਸਤੋ, ਜੇ ਕਿਸੇ ਨੇ ਵੀ ਮੇਰੇ ਸੰਪਰਕ ਕਰਨਾ ਹੋਵੇ ਤਾਂ ਸਵੇਰੇ ਸ਼ਾਮ ਤਾਂ ਵਾਈਫਾਈ ਚੱਲਦਾ ਹੀ ਹੁੰਦਾ ਇੱਥੇ ਘਰ 'ਚ, ਅਤੇ ਮੇਰੇ ਨਾਲ ਇਸ ਨੰਬਰ 'ਤੇ, ਜਿਹੜਾ ਮੈਂ <clears throat> number ਤੁਹਾਨੂੰ ਪੱਟੀ 'ਚ ਦੇਊਂਗਾ, ਅਤੇ ਉਹਦੇ 'ਚ ਮੇਰੇ ਨਾਲ ਸੰਪਰਕ ਜ਼ਰੂਰ ਕਰਨ, ਕਿਉਂਕਿ ਮੈਂ ਛੇ ਮਹੀਨੇ ਇੱਥੇ ਰੁਕਣਾ। ਛੇ ਮਹੀਨਿਆਂ 'ਚ ਬਹੁਤ ਕੁਛ ਹੋ ਸਕਦਾ ਹੁੰਦਾ, ਬਹੁਤ ਕੁਛ ਕਰਨ ਕਰਨਾ ਹੁੰਦਾ। ਅਤੇ ਦੋਸਤੋ, ਜ਼ਰੂਰ ਮੇਰੇ ਨਾਲ ਭਾਵੇਂ ਕੋਈ ਸਰੀ 'ਚ ਰਹਿੰਦਾ, ਕੈਲਗਰੀ 'ਚ ਰਹਿੰਦਾ, ਵੈਨਕੂਵਰ 'ਚ ਆ, ਟੋਰਾਂਟੋ 'ਚ ਆ, ਐਡਮਿੰਟਨ 'ਚ ਆ, ਜਾਂ ਕਿਤੇ ਵੀ ਹੈਗੇ ਉੱਥੇ ਕੈਨੇਡਾ ਦੇ ਸ਼ਹਿਰਾਂ 'ਚ, ਉਹ ਮੇਰੇ ਨਾਲ ਜ਼ਰੂਰ ਸੰਪਰਕ ਕਰਨ। ਹਾਂ, ਮੇਰੇ ਕੋਲੇ ਮੈਂ ਕੋਈ ਫੜ ਨਹੀਂ ਵੱਡੀ ਮਾਰਦਾ ਵੀ ਕੋਈ ਬਾਹਲਾ ਮੈਂ ਅਮੀਰ ਨਹੀਂ, ਅਤੇ ਇਹ ਤਾਂ ਚਲੋ ਮਾਲਕ ਨੇ ਪਤਾ ਨਹੀਂ ਮੇਰਾ ਦਾਣਾ ਪਾਣੀ ਇੱਥੇ ਖਿਲਾਰਿਆ ਸੀ, ਕੋਈ ਐਡਾ ਤਾਂ ਮੇਰੀ ਔਕਾਤ ਹੀ ਹੈ ਨਹੀਂ। ਪਰ ਫਿਰ ਵੀ ਜੇ ਬੱਚਿਆਂ ਨੇ ਇੱਕ ਮਾਲਕ ਨੇ ਮੇਰੀ ਬਾਂਹ ਫੜੀ ਹੈ ਅਤੇ ਬੱਚਿਆਂ ਦੇ ਰਾਹੀਂ ਮੈਂ ਇੱਥੇ 'ਚ ਪਹੁੰਚਿਆ, ਤਾਂ ਮੈਂ ਚਾਹੁੰਦਾ ਵੀ ਮੇਰਾ ਸੁਪਨਾ ਸੀ ਜੋ ਮੇਰਾ ਉਹ ਪੂਰਾ ਹੋਇਆ। ਮੇਰਾ ਅੱਜ ਤੋਂ ਪੱਚੀ ਸਾਲ ਪੈਂਤੀ ਸਾਲ ਪਹਿਲਾਂ ਵੀ ਸੁਪਨਾ ਸੀ, ਉਦੋਂ ਮੈਂ ਸੌਖੇ ਢੰਗ ਨਾਲ ਆ ਸਕਦਾ ਸੀਗਾ ਕਿਸੇ, ਪਰ ਮੈਂ ਨਹੀਂ, ਉਹ ਨਹੀਂ ਅਪਣਾਇਆ। ਸ਼ੋਰਟਕੱਟ ਰਸਤਾ ਮੈਂ ਕਦੇ ਨਹੀਂ ਅਪਣਾਉਂਦਾ। ਮੈਂ ਜ਼ਿੰਦਗੀ 'ਚ ਜਿੰਨਾ ਸੰਘਰਸ਼ ਕਰਾਂ ਦੋਸਤੋ, ਉਹ ਸੰਘਰਸ਼ ਦੇ ਰਾਹੀਂ ਆਉਣਾ ਚਾਹੁੰਦਾ ਹੁੰਦਾ। ਅਤੇ ਅੱਜ ਮੈਂ ਤੁਹਾਨੂੰ ਸਿਰਫ ਟਰੈਫਿਕ ਨਿਯਮਾਂ ਬਾਰੇ ਜਿਹੜੀਆਂ ਉਹ ਨੈਸ਼ਨਲ ਹਾਈਵੇ 'ਤੇ ਉਹ ਤਸਵੀਰਾਂ ਦਿਖਾਊਂਗਾ, ਨਾਲ ਨਾਲ ਇਹ ਵੀਡੀਓ ਚੱਲੀ ਜਾਊਗੀ, ਇਹ ਵੀ ਸੁਨੇਹਾ ਲੈਂਦੇ ਜਾਇਓ ਅਤੇ ਬਾਕੀ ਤੁਸੀਂ ਉਹ ਕਰਦੇ ਰਹੋ। ਜੇ ਕੋਈ ਮੇਰੀ ਸਪੋਰਟ ਕਰਨੀ ਚਾਹੁੰਦਾ ਦੋਸਤੋ, ਕੋਈ ਵੀ ਮੇਰਾ ਪੰਜਾਬੀ ਆ ਪੰਜਾਬ ਦਾ, ਕਿਉਂਕਿ ਮੈਂ ਜ਼ਿਆਦਾ ਜੁਗਾੜ ਲਾਉਣੇ ਨਹੀਂ ਆਉਂਦੇ ਮੈਨੂੰ, ਕੋਈ ਮੈਂ ਸਾਹਿਤ ਸਭਾ 'ਚ ਮੈਂਬਰ ਨਹੀਂ, ਕੋਈ ਮੈਂ ਕੋਈ ਵਿਦਵਾਨ ਨਹੀਂ, ਕੋਈ ਫਿਲਾਸਫਰ ਨਹੀਂ, ਇੱਕ ਮੈਂ ਜ਼ਮੀਨੀ ਹਕੀਕਤ ਨਾਲ ਮਿੱਟੀ ਨਾਲ ਜੁੜਿਆ ਇੱਕ ਪੱਤਰਕਾਰ। ਪੱਚੀ ਤੀਹ ਸਾਲ ਦੀ ਜ਼ਿੰਦਗੀ 'ਚ ਮੈਂ ਸੰਘਰਸ਼ ਕੀਤਾ, ਬਿਨਾਂ ਤਨਖਾਹ ਤੋਂ ਪੱਤਰਕਾਰੀਆਂ ਕੀਤੀਆਂ। ਸੋ ਮੈਂ ਚਾਹੁੰਦਾ ਵੀ ਤੁਸੀਂ ਜ਼ਰੂਰ ਮੰਨ ਲਓ ਮੇਰੀ ਮਦਦ ਕਰਿਓ। ਜੇ ਕੋਈ ਮੇਰੀ ਸਪੋਰਟ ਕਰ ਸਕਦਾ, ਮੈਨੂੰ ਆਪਣੇ ਕੋਈ ਸ਼ਹਿਰ 'ਚ ਲਿਜਾ ਸਕਦਾ ਜਾਂ ਕਿਸੇ ਤਰੀਕੇ ਨਾਲ ਮੈਨੂੰ ਕੋਈ ਦੱਸ ਸਕਦਾ ਵੀ ਇਸ ਢੰਗ ਨਾਲ ਆਇਆ ਜਾ ਸਕਦਾ, ਤਾਂ ਮੈਂ ਫਿਰ ਆ ਵੀ ਜਾ ਸਕੂੰ। ਮੇਰੇ ਕੋਲ ਸਮਾਂ ਸਮਾਂ ਮੇਰੇ ਕੋਲ ਬਹੁਤ ਹੈ। ਇੱਥੇ ਮੈਂ ਕੋਈ ਬਾਹਲੇ ਵੱਡੇ ਕੰਮ ਨਹੀਂ ਮੇਰੇ ਕੋਲ ਇੱਥੇ, ਫਿਰ ਜਦੋਂ ਕੋਈ ਹੱਲ ਨਹੀਂ ਹੁੰਦਾ ਤਾਂ ਮੈਨੂੰ ਇੱਥੇ ਕਮਰੇ 'ਚ ਹੀ ਰਹਿਣਾ ਪੈਂਦਾ। ਜੇ ਮੈਂ ਚਾਹੁੰਦਾ ਵੀ ਮੈਂ ਪਿੰਜਰੇ 'ਚ ਤੜਕੇ ਨਹੀਂ ਰਹਿ ਸਕਦਾ, ਮੈਂ ਆਜ਼ਾਦ ਫਿਜ਼ਾਵਾਂ ਵਿੱਚ ਉਡਾਰੀਆਂ ਲਾਉਣ ਵਾਲਾ ਮੰਨ ਲਓ ਹੈਗਾ, ਅਤੇ ਤੁਸੀਂ ਮੇਰੀਆਂ ਜਿਹੜੀਆਂ ਉਡਾਰੀਆਂ ਨੂੰ ਪਰਵਾਜ਼ ਦਿਓ, ਅਤੇ ਜਦੋਂ ਪਰਵਾਜ਼ ਦਿਓਗੇ ਤਾਂ ਫਿਰ ਮੈਂ ਫਿਜ਼ਾਵਾਂ ਵਿੱਚ ਐਸੇ ਉਡਾਰੀਆਂ ਲਾਊਂਗਾ ਕਿ ਤੁਹਾਨੂੰ ਬਹੁਤ ਕੁਝ ਮਿਲੂਗਾ। ਮੇਰੀ ਮੇਰੇ ਅੰਦਰ ਬਹੁਤ ਅੱਗ ਆ, ਬਰੂਦ ਆ ਮੇਰੇ ਅੰਦਰ ਵੀ ਮੈਂ ਜੇ ਕੁਛ ਜੇ ਚੰਗੇ ਰਾਹ ਪੈ ਜਾਂ ਤਾਂ ਚੰਗੇ ਰਾਹ 'ਚ ਉਸ ਪਾਸੇ ਵੀ ਜਾਣ ਲਈ ਮੇਰੇ ਕੋਲੇ ਕਰਨ ਲਈ ਬਹੁਤ ਕੁਛ ਆ। ਪੜ੍ਹਿਆ ਭਾਵੇਂ ਘੱਟ ਆ, ਕੜ੍ਹਿਆ ਜ਼ਿਆਦਾ ਆ। ਤਾਂ ਕਰਕੇ ਕੈਨੇਡਾ 'ਚ ਭਾਵੇਂ ਮੈਂ ਪਹਿਲੀ ਵਾਰ ਆਇਆ, ਪਰ ਮੇਰੇ ਮਿੱਤਰ ਪਿਆਰੇ ਆ ਜਿਹੜੇ ਪੰਜਾਬੀ ਆ, ਉਹ ਮੇਰੀ ਜ਼ਰੂਰ ਸਪੋਰਟ ਕਰਨਗੇ, ਕਿਉਂਕਿ ਮੇਰੇ ਸੋਰਸ ਹੈ ਨਹੀਂ ਕਿਸੇ ਤਰ੍ਹਾਂ ਦੀ, ਕੋਈ ਆਮਦਨੀ ਦੇ ਸੋਰਸ ਜਾਂ ਕੁਛ ਨਹੀਂ। ਮੈਂ ਮੰਗਦਾ ਕਿਸੇ ਤੋਂ ਕੁਛ ਨਹੀਂ, ਮੈਂ ਨਹੀਂ ਆਂਹਦਾ ਮੈਨੂੰ ਕੋਈ ਮੇਰੇ ਪੈਸਾ ਧੇਲਾ ਦਿਓ ਜਾਂ ਕੁਛ ਵੀ ਕਰੋ, ਪਰ ਜੇ ਮੇਰੇ ਕੋਲੇ ਮਿੱਤਰ ਪਿਆਰਾ ਕੋਈ ਮੈਨੂੰ ਇੱਧਰਲੇ ਪਾਸੇ ਕੋਈ ਦੂਜੇ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਲਈ ਲਿਜਾਣ ਲਈ ਕੋਈ ਰਸਤਾ ਦੱਸ ਸਕਦਾ ਤੇ ਉਹ ਜ਼ਰੂਰ ਕਰਿਓ ਦੋਸਤੋ। ਅਤੇ ਆਓ ਦਿਖਾਉਂਦੇ ਹਾਂ ਤੁਹਾਨੂੰ ਟਰੈਫਿਕ ਨਿਯਮਾਂ ਦੀਆਂ ਜਿਹੜੀਆਂ ਇੱਥੇ ਟਰੈਫਿਕ ਆ, ਇਹ ਕਿਵੇਂ ਸੁਚਾਰੂ ਢੰਗ ਨਾਲ ਚੱਲ ਰਿਹਾ। ਨਾਲ ਨਾਲ ਮੇਰੀ ਵੀਡੀਓ ਦੇਖੀ ਜਾਇਓ, ਨਾਲ ਨਾਲ ਤੁਹਾਨੂੰ ਮੈਂ ਉਹ ਉਹ ਰੋਡਾਂ ਦਿਖਾਊਂਗਾ, ਉਹ ਨਿਯਮ ਜਿਹੜੇ ਪਾਲਣ ਕਰ ਰਹੇ ਆ ਜਿਹੜੇ ਇੱਥੋਂ ਦੇ ਲੋਕ, ਅਤੇ ਕੋਈ ਜਿਵੇਂ ਕੋਈ ਲੜਾਈ ਝਗੜਾ, ਕਿਸੇ ਤਰ੍ਹਾਂ ਦਾ ਵਾਇਲੈਂਸ ਹੀ ਨਹੀਂ, ਕਿਸੇ ਤਰ੍ਹਾਂ ਦਾ ਹਾਰਨ ਨਹੀਂ ਦੇਖਿਆ, ਕਿਸੇ ਤਰ੍ਹਾਂ ਦਾ ਕੋਈ ਪੁਲਿਸ ਮੁਲਾਜ਼ਮ ਚੌਂਕਾਂ 'ਚ ਨਹੀਂ ਦੇਖਿਆ, ਅਤੇ ਤਾਂ ਕਰਕੇ ਦੇਸ਼ ਸਾਥੋਂ ਸੌ ਸਾਲ ਅੱਗੇ ਆ ਦੋਸਤੋ। ਸੋ ਜ਼ਰੂਰ ਦੇਖਿਓ। ਸੋ ਐਦੂ ਅਗਲੀ ਸਟੋਰੀ ਫੇਰ ਲੈ ਕੇ ਕੱਲ੍ਹ ਨੂੰ ਮੈਂ ਨਵੀਂ ਤੋਂ ਨਵੀਂ ਕੋਈ ਸਟੋਰੀ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗਾ, ਜੇ ਮੇਰੇ ਕੋਲ ਸੋਰਸ ਹੋਇਆ ਤਾਂ, ਅਤੇ ਨਹੀਂ ਤਾਂ ਮੈਂ ਆਸ-ਪਾਸ ਜੋ ਕੁਛ ਗੁਜ਼ਰ ਰਿਹਾ ਹੁੰਦਾ ਮੈਂ ਉਹੀ ਦਿਖਾਉਣਾ। ਅਤੇ ਪਰ ਜੇ ਮੈਨੂੰ ਕੁਛ ਚੰਗਾ ਤੁਸੀਂ ਮੇਰੀ ਸਪੋਰਟ ਕਰੋਗੇ, ਮੇਰੇ ਪੰਜਾਬੀ ਜਿਹੜੇ ਇੱਧਰ ਰਹਿੰਦੇ ਆ ਜਿਹੜੇ ਕੈਨੇਡਾ ਦੇ ਸ਼ਹਿਰਾਂ 'ਚ, ਤਾਂ ਉਹਨਾਂ ਲਈ ਮੈਂ ਦਿਲੋਂ ਧੰਨਵਾਦ ਕਰੂੰਗਾ। ਜੇ ਮੇਰੀ ਉਹ ਸਪੋਰਟ ਕਰਨਗੇ ਤਾਂ ਫਿਰ ਮੇਰੇ ਕੋਲੇ ਪੱਚੀ ਤੀਹ ਸਾਲ ਜ਼ਿੰਦਗੀ ਦਾ ਪੱਤਰਕਾਰੀ ਦਾ ਤਜਰਬਾ, ਉਹ ਮੈਂ ਇਹਨਾਂ ਲੋਕਾਂ ਲਈ, ਸਾਡੇ ਲੋਕਾਂ ਲਈ ਜ਼ਰੂਰ ਸਾਂਝਾ ਕਰਾਂਗਾ। ਸੋ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ। ਮੈਂ ਨੰਬਰ ਆਪਣਾ ਮੋਬਾਇਲ ਨੰਬਰ ਇੱਥੇ ਦੇ ਰਿਹਾ, ਪੱਟੀ 'ਤੇ ਦੇਊਂਗਾ ਥੱਲੇ, ਅਤੇ ਉਹਦੇ 'ਚ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਸਵੇਰੇ ਸ਼ਾਮ, ਕਿਉਂਕਿ ਮੈਂ ਮੇਰਾ ਵਾਈਫਾਈ ਇੱਥੇ ਜਿਹੜਾ ਚੱਲਦਾ ਉਹ ਸਵੇਰੇ ਸ਼ਾਮ ਹੀ ਟਾਈਮ ਹੁੰਦਾ, ਜਿਹੜਾ ਆਪਣਾ ਕੈਨੇਡਾ ਵਾਲਾ ਟਾਈਮ ਹੁੰਦਾ, ਉਹਦੇ 'ਤੇ ਮੇਰੇ ਨਾਲ ਗੱਲ ਕਰ ਸਕਦੇ ਹੋ। ਅਤੇ ਪੰਜਾਬ ਦੇ ਲੋਕ ਵੀ ਮੇਰੇ ਨਾਲ ਆਪਣਾ ਜੇ ਇੱਧਰ ਤਾਂ ਦਿਨ ਰਾਤ ਦਾ ਫਰਕ ਆ ਵੈਸੇ, ਅਤੇ ਅੱਧੇ ਕੁ ਘੰਟੇ ਦਾ ਵੈਸੇ ਫਰਕ ਹੁੰਦਾ ਆਪਣੇ ਟਾਈਮ ਦਾ, ਅਤੇ ਉਹ ਮੇਰੇ ਨਾਲ ਵੀ ਗੱਲ ਕਰਿਆ ਕਰਨਗੇ, ਦਿਲ ਲੱਗਿਆ ਰਹਿੰਦਾ, ਗੱਲ ਜ਼ਰੂਰ ਕਰਿਆ ਕਰੋ। ਬਹੁਤ ਬਹੁਤ ਧੰਨਵਾਦ।